ਇੱਕ ਓੰਕਾਰ ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਬਾਬਾ ਗੋਦੜ ਸਿੰਘ ਜੀ ਦੀ ਸਮਾਧ ਪਿੰਡ ਬਡਰੁੱਖਾਂ ਵਿੱਚ ਦਰਸ਼ਨ ਕਰਾ ਰਿਹਾ ਹਾਂ। ਇਸ ਮਹਾਨ ਸ਼ਖਸੀਅਤ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਿਗੋਬਿੰਦ ਸਾਹਿਬ ਜੀ ਕੋਲੋਂ ਤਲਵਾਰ ਤੇ ਬਚਨ ਪੂਰੇ ਹੋਣ ਦਾ ਵਰ ਮਿਲਿਆ ਹੋਇਆ ਸੀ। ਸਿੱਖ ਰਿਆਸਤਾਂ, ਖਾਸ ਕਰਕੇ ਫੂਲਕੀਆ ਰਿਆਸਤਾਂ ਦੇ ਰਾਜੇ ਬਾਬਾ ਜੀ ਦੇ ਬੜੇ ਸ਼ਰਧਾਲੂ ਸਨ। ਬਾਬਾ ਜੀ ਸਾਲ ਵਿੱਚ ਇੱਕ ਦੋ ਵਾਰੀ ਸਿੱਖੀ ਪ੍ਰਚਾਰ ਕਰਨ ਹਿੱਤ ਜਾਂਦੇ ਸਨ। ਜੀਂਦ ਰਿਆਸਤ ਵਾਲਿਆਂ ਦਾ ਪਰਿਵਾਰ ਪਹਿਲਾਂ ਬਡਰੁੱਖਾਂ ਵਿੱਚ ਰਹਿੰਦਾ ਸੀ। ਜਿਸ ਵੇਲੇ ਬਡਰੁੱਖਾਂ ਪਿੰਡ ਦਾ ਸਰਦਾਰ ਗਜਪਤ ਸਿੰਘ ਹੁਕਮਰਾਨ ਸੀ, ਇਤਿਹਾਸ ਦੱਸਦਾ ਹੈ ਕਿ ਉਸ ਵਕਤ ਉਸ ਦੇ ਘਰ ਇੱਕ ਲੜਕੀ ਪੈਦਾ ਹੋਈ। ਉਸ ਵੇਲੇ ਦੇ ਭੈੜੇ ਰਿਵਾਜ ਨੂੰ ਮੁੱਖ ਰੱਖ ਕੇ ਉਸ ਲੜਕੀ ਨੂੰ ਘੜੇ ਵਿੱਚ ਰੱਖ ਕੇ ਖੇਤ ਵਿੱਚ ਦੱਬ ਦਿੱਤਾ ਗਿਆ। ਕੁਦਰਤੀ ਉਸ ਵੇਲੇ ਬਾਬਾ ਗੋਦੜ ਸਿੰਘ ਜੀ ਵੀ ਪਿੰਡ ਬਡਰੁੱਖਾਂ ਵਿੱਚ ਮੌਜੂਦ ਸਨ। ਜਦ ਸਰਦਾਰ ਜੀ ਨੂੰ ਬਾਬਾ ਜੀ ਦੇ ਉੱਥੇ ਹੋਣ ਦਾ ਪਤਾ ਲੱਗਾ ਤਾਂ ਉਹਨਾਂ ਜੀ ਨੇ ਬਾਬਾ ਜੀ ਕੋਲ ਪ੍ਰਸ਼ਾਦਾ ਛਕਣ ਲਈ ਬੇਨਤੀ ਕੀਤੀ, ਤਾਂ ਬਾਬਾ ਗੋਦੜ ਸਿੰਘ ਜੀ ਨੇ, ਜੋ ਕਿ ਜਾਨੀ ਜਾਨ ਸਨ, ਉਹਨਾਂ ਕਿਹਾ ਕਿ ਸਿੱਖ ਨੂੰ ਦਸ਼ਮੇਸ਼ ਪਿਤਾ ਜੀ ਦਾ ਹੁਕਮ ਹੈ ਕਿ ਕੁੜੀ ਮਾਰ ਨੜੀ ਮਾਰ ਨਾਲ ਨਹੀਂ ਵਰਤਣਾ ਹੈ, ਸੋ ਮੈਂ ਕੁੜੀ ਮਾਰਾਂ ਦੇ ਘਰ ਪ੍ਰਸਾਦਾ ਨਹੀਂ ਛਕ ਸਕਦਾ। ਜਦ ਇਹ ਵਚਨ ਸਰਦਾਰ ਜੀ ਨੇ ਸੁਣੇ ਤਾਂ ਉਹਨਾਂ ਆਪਣੀ ਭੁੱਲ ਬਖਸ਼ਾਉਣ ਦੀ ਬੇਨਤੀ ਕੀਤੀ ਤੇ ਕੁੜੀ ਨੂੰ ਮੁੜ ਘੜੇ ਚੋਂ ਕੱਢ ਲਿਆ, ਜੋ ਕਿ ਬਾਅਦ ਵਿੱਚ ਮਾਤਾ ਰਾਜ ਕੌਰ ਦੇ ਨਾਮ ਤੇ ਇਤਿਹਾਸ ਵਿੱਚ ਦਰਜ ਹਨ, ਜਿਸ ਨੇ ਬਹਾਦਰ ਸੂਰਮੇ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ। ਦੋਸਤੋ, ਇਹ ਜੋ ਸਮਾਧ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹਦੇ ਉੱਤੇ ਇੱਕ ਕੈਰ ਵੀ ਲੱਗਾ ਹੋਇਆ ਹੈ। ਇਹ ਕੈਰ ਉਸ ਸਮੇਂ ਤੋਂ ਹੀ ਲੱਗਾ ਹੋਇਆ ਹੈ ਜੋ ਅੱਜ ਤੱਕ ਵੀ ਹਰਾ ਹੈ।
ਤੁਸੀਂ ਕਦੇ ਵੀ ਦਰਸ਼ਨ ਕਰਨ ਆਉਣਾ ਤਾਂ NH ਦੇ ਸਾਹਮਣੇ, ਬੱਸ ਅੱਡਾ ਬਡਰੁੱਖਾਂ ਦੇ ਬਿਲਕੁਲ ਸਾਹਮਣੇ ਕਿਲ੍ਹੇ ਦੇ ਕੋਲ ਇਹ ਸਮਾਧ ਬਣੀ ਹੋਈ ਹੈ। ਜੋ ਸੱਚੀ ਭਾਵਨਾ ਨਾਲ, ਸੱਚੀ ਸ਼ਰਧਾ ਨਾਲ ਇੱਥੇ ਆ ਕੇ ਨਤਮਸਤਕ ਹੋ ਕੇ ਦਰਸ਼ਨ ਕਰਦਾ ਹੈ, ਉਸ ਦੀ ਹਰ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਹਨ। ਅੱਜ ਵੀ ਜੋ ਕਿ ਸ਼ਰਧਾ ਨਾਲ ਇੱਥੇ ਨਤਮਸਤਕ ਹੁੰਦਾ ਹੈ, ਉਹ ਵਰ ਲੈ ਕੇ ਹੀ ਜਾਂਦਾ ਹੈ ਦੋਸਤੋ। ਤੇ ਦੋਸਤੋ, ਇਸੇ ਤਰ੍ਹਾਂ ਬਾਬਾ ਜੀ ਦੀ ਕਰਾਮਾਤਾਂ ਵਿੱਚ ਇੱਕ ਕਰਾਮਾਤ ਦਿਆਲਪੁਰੇ ਪਿੰਡ ਵਿੱਚ ਜਦੋਂ ਇੱਕ ਰਾਜੇ ਨੇ ਮਾਈ ਰੱਜੀ ਕੋਲ ਤੇ ਬਾਬਾ ਗੁੱਦੜ ਸਿੰਘ ਜੀ ਕੋਲ ਪੁੱਤਰ ਦੀ ਦਾਤ ਪ੍ਰਾਪਤ ਕਰਨ ਲਈ ਬੇਨਤੀ ਕੀਤੀ, ਤਾਂ ਮਾਤਾ ਰੱਜੀ ਨੇ ਬਾਬਾ ਗੁੱਦੜ ਸਿੰਘ ਜੀ ਨੂੰ ਉਹਨਾਂ ਨੂੰ ਵਰ ਦੇਣ ਲਈ ਕਿਹਾ, ਤਾਂ ਬਾਬਾ ਜੀ ਨੇ ਕਿਹਾ ਕਿ ਇਸ ਦੇ ਭਾਗਾਂ ਵਿੱਚ ਤਾਂ ਪੁੱਤਰ ਹੈ ਕੋਈ ਨਹੀਂ, ਪਰ ਜੇ ਤੁਸੀਂ ਜੋ ਪੁੱਤਰ ਨੂੰ ਜਨਮ ਦੇਣਾ ਹੈ, ਤੁਸੀਂ ਚਾਹੋ ਤਾਂ ਮੈਂ ਉਸ ਨੂੰ ਇਸ ਦੇ ਘਰ ਜਨਮ ਲੈਣ ਲਈ ਵਰ ਦੇ ਸਕਦਾ ਹਾਂ। ਤਾਂ ਮਾਤਾ ਜੀ ਨੇ ਉਸੇ ਵੇਲੇ ਹਾਂ ਕਰ ਦਿੱਤੀ ਤੇ ਰਾਜੇ ਦੇ ਘਰ ਇੱਕ ਹੋਣਹਾਰ ਪੁੱਤਰ ਦਾ ਜਨਮ ਹੋਇਆ। ਤਾਂ ਰਾਜੇ ਨੇ ਦਿਆਲਪੁਰੇ ਪਿੰਡ ਵਿੱਚ ਬਾਬਾ ਗੁੱਦੜ ਸਿੰਘ ਜੀ ਦੀ ਸਮਾਧ ਤੇ ਖੁਸ਼ੀ ਵਜੋਂ ਇੱਕ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਈ, ਜੋ ਨਿਸ਼ਾਨ ਸਾਹਿਬ ਅੱਜ ਵੀ ਉੱਥੇ ਝੂਲ ਰਿਹਾ ਹੈ। ਇਸੇ ਤਰ੍ਹਾਂ ਬਾਬੇ ਜੀ ਨੇ ਜੀਵਨ ਵਿੱਚ ਬਹੁਤ ਸਾਰੀਆਂ ਕਰਾਮਾਤਾਂ ਦਿਖਾਈਆਂ, ਬਹੁਤ ਸੰਗਤਾਂ ਦੇ ਭਲੇ ਕੀਤੇ, ਜਿਸ ਦਾ ਵਿਖਿਆਨ ਕਰਨ ਦੀ ਸਮਾਂ ਮੈਨੂੰ ਇਜਾਜ਼ਤ ਨਹੀਂ ਦਿੰਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਬਸਕ੍ਰਾਈਬ ਕਰ ਦਿਓ ਦੋਸਤੋ। ਜੇ ਬਾਬਾ ਜੀ ਦੀਆਂ ਕਰਾਮਾਤਾਂ ਦੀ ਹੋਰ ਵੀਡੀਓ ਵੇਖਣੀ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਲਿਖ ਦਿਓ, ਮੈਂ ਇੱਕ ਹੋਰ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗਾ ਆਪ ਜੀ ਵਾਸਤੇ। ਤੇ ਦੋਸਤੋ, ਮੈਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇਸ ਮਿੱਟੀ ਵਿੱਚ ਜਨਮ ਲਿੱਤਾ, ਜਿੱਥੇ ਅਨੇਕਾਂ ਬਹਾਦਰਾਂ, ਸੂਰਮਿਆਂ ਤੇ ਸੰਤ ਮਹਾਤਮਾਵਾਂ ਨੇ ਚਰਨ ਪਾਏ। ਬੜਾ ਫਖਰ ਹੁੰਦਾ ਹੈ ਦੋਸਤੋ, ਇਸੇ ਕਰਕੇ ਬੜੀ ਖੁਸ਼ੀ ਵੀ ਹੁੰਦੀ ਹੈ। ਮੈਂ ਇਸ ਵੀਡੀਓ ਦੀ ਸਮਾਪਤੀ ਕਰਦਾ ਹੋਇਆ ਆਪ ਜੀ ਨੂੰ ਸਤਿ ਸ੍ਰੀ ਅਕਾਲ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।